ਪੰਜਾਬ ਦਾ ਮਾਹੌਲ ਬਿਲਕੁਲ ਸਪਸ਼ਟ ਹੋ ਗਿਆ ਕਿ ਇੱਥੇ ਕਾਂਗਰਸ ਦੀ ਵੇਵ ਆ, ਅਸੀਂ ਸਾਰੀਆਂ ਸੀਟਾਂ ਜਿੱਤਾਂਗੇ। ਜਿਹੜੇ ਵਾਅਦੇ ਰਾਹੁਲ ਗਾਂਧੀ ਜੀ ਨੇ ਕੀਤੇ, ਉਹ ਸਾਰੇ ਦੇ ਸਾਰੇ ਲਾਗੂ ਕਰਤੇ। ਔਰ ਕੇਂਦਰ ਸਰਕਾਰ ਦਾ ਤਾਂ ਬਜਟ ਹੀ ਬਹੁਤ ਵੱਡਾ, 50 ਲੱਖ ਕਰੋੜ ਦਾ ਬਜਟ ਆ, ਉੱਥੇ ਤਾਂ ਕੋਈ ਮੁੱਦਾ ਹੀ ਨਹੀਂ ਹੈ ਲਾਗੂ ਕਰਨ ਦਾ, ਉਹ ਲਾਗੂ ਹੋਣਗੇ।
ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਵੇਂ ਕਿ ਸਾਰੀਆਂ ਪਾਰਟੀਆਂ ਨੇ ਆਪਣੇ ਸਿਆਸੀ ਉਮੀਦਵਾਰ ਸਿਆਸੀ ਅਖਾੜੇ ਦੇ ਵਿੱਚ ਉਤਾਰੇ ਹੋਏ ਨੇ, ਤੁਹਾਨੂੰ ਲੱਗਦਾ ਕਿ ਤੁਸੀਂ ਸਾਰਿਆਂ ਨੂੰ ਹੁਣ ਟੱਕਰ ਦਵੋਗੇ?
ਟੱਕਰ ਦਓਗੇ? ਉਹ ਟੱਕਰ ਸਾਨੂੰ ਦੇਣ ਆ। ਇਸ ਤਰ੍ਹਾਂ ਦੀ ਇੱਕ ਮੀਟਿੰਗ ਵੀ ਇਹੋ ਜਿਹੀ ਕਰਾ ਕੇ ਕੋਈ ਇਹੋ ਜਿਹੀ ਇੱਕ ਮੀਟਿੰਗ ਕਰਕੇ ਦਿਖਾ ਦੇਣ।
ਡਾਕਟਰ ਸਾਹਿਬ ਦੇ ਮੁਕਾਬਲੇ 'ਚ ਕੋਈ ਕੈਂਡੀਡੇਟ ਹੀ ਨਹੀਂ ਹੈ।
ਉਹ ਤਾਂ ਮੀਟਿੰਗਾਂ ਤੋਂ ਹੀ ਭੱਜ ਰਹੇ ਆ, ਉਹਨਾਂ ਤੋਂ ਮੀਟਿੰਗ ਹੀ ਨਹੀਂ ਹੋ ਰਹੀ।
ਤੇ ਹੁਣ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਲਈ ਚੋਣ ਲੜਨੀ ਕਿੰਨੀ ਕੁ ਸੌਖੀ ਹੈ ਜਾਂ ਕਿੰਨੀ ਕੁ ਔਖੀ ਹੈ?
ਮੇਰੇ ਲਈ ਤਾਂ ਸੌਖੀ ਆ, ਕਿਉਂਕਿ ਮੈਂ ਪਾਰਲੀਮੈਂਟ 'ਚ ਬੋਲਿਆ ਔਰ ਲੋਕਾਂ ਦੇ ਕੰਮ ਕਰਾ ਕੇ ਦਿੱਤੇ ਆ।
ਲੋਕ ਡਾਕਟਰ ਸਾਹਿਬ ਦੇ ਨਾਲ ਨੇ।
ਔਰ ਲੋਕ ਮੇਰੇ ਨਾਲ ਨੇ, ਦੇਖ ਲਓ, ਤਾੜੀਆਂ ਵਜਾਉਂਦੇ ਆ।
ਅੱਗੇ ਨਾਲੋਂ ਬਹੁਤ ਭਾਰੀ ਗਿਣਤੀ 'ਚ ਡਾਕਟਰ ਸਾਹਿਬ ਜਿੱਤ ਕੇ ਫਤਿਹਗੜ੍ਹ ਹਲਕੇ 'ਚੋਂ ਜਾਣਗੇ। ਉਹ ਸ਼ਹੀਦਾਂ ਦਾ ਆਸ਼ੀਰਵਾਦ ਹੈ ਔਰ ਡਾਕਟਰ ਦੀ ਜਿੱਤ ਇੱਕ ਇਤਿਹਾਸੀ ਪੰਜਾਬ ਦੀ ਜਿੱਤ ਹੋਊਗੀ। ਸਾਰਿਆਂ ਨਾਲੋਂ ਵੱਧ ਇਹ ਵੋਟਾਂ ਤੋਂ ਡਾਕਟਰ ਸਾਹਿਬ ਜਿੱਤਣਗੇ।
ਕਾਂਗਰਸ ਪਾਰਟੀ ਜਿਸ ਤਰ੍ਹਾਂ ਉਮੀਦਵਾਰ ਐਲਾਨ ਦਿੱਤਾ ਹੈ, ਕਿੱਦਾਂ ਚੱਲ ਰਿਹਾ ਸਿਆਸੀ ਅਖਾੜਾ, ਕਿੰਨਾ ਕੁ ਭਖਿਆ ਹੋਇਆ ਲੱਗਦਾ?
ਅੱਜ ਜਿਹੜਾ ਸਾਡਾ ਸਿਆਸੀ ਅਖਾੜਾ ਪੂਰਾ ਭਖਿਆ ਹੋਇਆ ਹੈ। ਅੱਜ ਹਰ ਇੱਕ ਦੀ ਜ਼ੁਬਾਨ ਤੇ ਇੱਕੋ ਨਾਮ ਹੈ, ਡਾਕਟਰ ਅਮਰ ਸਿੰਘ। ਬੈਲਟ ਪੇਪਰ ਤੇ ਵੀ ਇੱਕ ਨੰਬਰ ਹੈ ਤੇ ਵੈਸੇ ਵੀ ਅਸੀਂ ਪੰਜਾਬ ਦੇ ਵਿੱਚੋਂ ਇੱਕ ਨੰਬਰ ਤੇ ਆ ਕੇ ਸਭ ਤੋਂ ਵੱਡੇ ਮਾਰਜਨ ਤੇ ਜਿੱਤ ਕੇ ਅਸੀਂ ਇਹਨਾਂ ਨੂੰ ਆਪਣੇ ਕੇਂਦਰ ਸਰਕਾਰ 'ਚ ਮੰਤਰੀ ਬਣਾਉਣ ਜਾ ਰਹੇ ਹਾਂ।
ਔਰ ਸਾਡੀਆਂ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ, ਚਾਹੇ ਉਹ ਭਾਜਪਾ ਹੋਵੇ, ਚਾਹੇ ਉਹ ਝਾੜੂ ਵਾਲੇ ਹੋਣ, ਉਹ ਇੱਕ ਵੀ ਇਸ ਤਰ੍ਹਾਂ ਦੀ ਮੀਟਿੰਗ ਕਰਕੇ ਮੈਨੂੰ ਦਿਖਾ ਦੇਣ ਫਤਿਹਗੜ੍ਹ ਸਾਹਿਬ ਸਾਰੇ ਇਲਾਕੇ 'ਚ। ਅੱਜ ਉਹਨਾਂ ਦੇ ਕੇਂਦਰੀ ਮੰਤਰੀ ਆਏ ਸੀ, ਜਿੱਥੇ ਸਾਡਾ 10-15 ਹਜ਼ਾਰ ਆਦਮੀ ਸੀ, ਉਹਨਾਂ ਦਾ 1000 1500 ਆਦਮੀ ਬੈਠਾ ਸੀ। ਇਹ ਹਾਲਤ ਆ ਅੱਜ ਪੰਜਾਬ ਦੀ। ਝਾੜੂ ਵਾਲੇ ਤਾਂ ਭੱਜ ਹੀ ਗਏ, ਉਹ ਤਾਂ ਕੋਈ ਇਕੱਠ ਕਰਦੇ ਨਹੀਂ, ਗੱਡੀਆਂ ਤੋਂ ਐ ਹੱਥ ਹਿਲਾਉਂਦੇ ਤੁਰੇ ਫਿਰਦੇ ਆ। ਤੇ ਇਹ
ਬੌਕਰ ਕਿਹਾ ਕਰੋ ਜੀ, ਬੌਕਰ, ਝਾੜੂ ਨਾ ਕਿਹਾ ਕਰੋ।
ਅੱਛਾ ਠੀਕ ਹੈ ਜੀ, ਬੌਕਰ ਕਹਿ ਦਿੰਦੇ ਆ। ਦੇਖੋ, ਤੁਸੀਂ ਸਾਰਿਆਂ ਨੇ ਰੈਲੀ ਦਾ ਵੀ ਇਕੱਠ ਦੇਖਿਆ ਔਰ ਆਮ ਲੋਕਾਂ ਦੀ ਭਾਵਨਾ ਦੇਖੀ, ਔਰ ਉਦੋਂ ਬਾਅਦ ਆ ਦੇਖੋ ਬੌਬੀ ਜੀ ਦੀ ਵਾਰਡ ਔਰ ਨਾਗਰਾ ਜੀ ਦਾ ਇਲਾਕਾ। ਮੇਰਾ ਖਿਆਲ ਜਿਹੜੇ ਇਕੱਠ ਸਾਡੇ ਇਕੱਠੇ ਹੋ ਰਹੇ ਆ, ਉਹ ਬਹੁਤ ਵਧੀਆ ਇੱਕ ਸੰਕੇਤ ਹੈ ਕਿ ਪੰਜਾਬ ਸਾਰੇ 'ਚ ਕਾਂਗਰਸ ਦੀ ਵੇਵ ਚੱਲ ਰਹੀ ਆ ਔਰ ਲੋਕ ਸੈਂਕੜੇ ਹਜ਼ਾਰਾਂ ਦੀ ਸੰਖਿਆ 'ਚ ਸਾਨੂੰ ਮਿਲਣ ਲਈ ਆ ਰਹੇ ਆ, ਸਾਡੀ ਗੱਲ ਸੁਣਨ ਲਈ ਆ ਰਹੇ ਆ। ਔਰ ਸਾਡੀਆਂ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ, ਚਾਹੇ ਉਹ ਭਾਜਪਾ ਹੋਵੇ, ਚਾਹੇ ਉਹ ਝਾੜੂ ਵਾਲੇ ਹੋਣ, ਉਹ ਇੱਕ ਵੀ ਇਸ ਤਰ੍ਹਾਂ ਦੀ ਮੀਟਿੰਗ ਕਰਕੇ ਮੈਨੂੰ ਦਿਖਾ ਦੇਣ ਫਤਿਹਗੜ੍ਹ ਸਾਹਿਬ ਸਾਰੇ ਇਲਾਕੇ 'ਚ। ਅੱਜ ਉਹਨਾਂ ਦੇ ਕੇਂਦਰੀ ਮੰਤਰੀ ਆਏ ਸੀ, ਜਿੱਥੇ ਸਾਡਾ 10-15 ਹਜ਼ਾਰ ਆਦਮੀ ਸੀ, ਉਹਨਾਂ ਦਾ 1000 1500 ਆਦਮੀ ਬੈਠਾ ਸੀ। ਇਹ ਹਾਲਤ ਆ ਅੱਜ ਪੰਜਾਬ ਦੀ। ਝਾੜੂ ਵਾਲੇ ਤਾਂ ਭੱਜ ਹੀ ਗਏ, ਉਹ ਤਾਂ ਕੋਈ ਇਕੱਠ ਕਰਦੇ ਨਹੀਂ, ਗੱਡੀਆਂ ਤੋਂ ਐ ਹੱਥ ਲਾਉਂਦੇ ਤੁਰੇ ਫਿਰਦੇ ਆ। ਤੇ ਇਹ
ਬੌਕਰ ਕਿਆ ਕਰੋ ਜੀ, ਬੌਕਰ, ਝਾੜੂ ਨਾ ਕਿਹਾ ਕਰੋ।
ਅੱਛਾ ਠੀਕ ਆ ਜੀ, ਬੌਕਰ ਕਹਿ ਦਿੰਦੇ ਆ। ਤੇ ਇਸ ਕਰਕੇ ਪੰਜਾਬ ਦਾ ਮਾਹੌਲ ਬਿਲਕੁਲ ਸਪਸ਼ਟ ਹੋ ਗਿਆ ਕਿ ਇੱਥੇ ਕਾਂਗਰਸ ਦੀ ਵੇਵ ਆ, ਅਸੀਂ ਸਾਰੀਆਂ ਸੀਟਾਂ ਜਿੱਤਾਂਗੇ।
ਡਾਕਟਰ ਸਾਹਿਬ, ਮੈਡੀਕਲ ਤੁਸੀਂ ਕਿਹਾ ਕਿ ਮੈਡੀਕਲ ਲਿਆਵਾਂਗੇ ਫਤਿਹਗੜ੍ਹ ਹਲਕੇ ਲਈ,
ਮੈਂ ਤਾਂ ਪਹਿਲਾਂ ਵੀ ਉੱਥੇ ਭਾਜਪਾ ਦੀ ਸਰਕਾਰ ਸੀ, ਮੈਂ ਕਈ ਵਾਰ ਕਿਹਾ ਕਿ ਇਸ ਇਤਿਹਾਸਿਕ ਜਗ੍ਹਾ 'ਚ ਇੱਕ ਮੈਡੀਕਲ ਕਾਲਜ ਬਣਾਓ। ਕੇਂਦਰ ਸਰਕਾਰ ਦੀ ਨੀਤੀ ਵੀ ਆ
ਹਰੇਕ ਜ਼ਿਲ੍ਹੇ 'ਚ,
ਹਰੇਕ ਜ਼ਿਲ੍ਹੇ 'ਚ ਮੈਡੀਕਲ ਕਾਲਜ ਬਣਾਉਣ ਦਾ, ਪਰ ਉਹ ਕਹਿਣਾ ਮੰਨਣ ਤਾਂ ਹੀ ਤਾਂ ਹੈਗਾ, ਸਾਡੀ ਸਰਕਾਰ ਬਣਨ ਦਿਓ, ਕੰਮ ਕਰਦੇ।
ਲੋਕਾਂ ਨੂੰ ਕੀ ਅਪੀਲ ਕਰਦੇ ਜੀ?
ਮੈਂ ਅਪੀਲ ਤਾਂ ਕੀਤੀ ਆ ਕਿ ਭਾਈ 1 ਜੂਨ ਨੂੰ 1 ਨੰਬਰ ਤੇ ਮੇਰਾ ਨਾਮ ਆ, ਹੱਥ ਪੰਜੇ ਦੇ ਬਟਨ ਤੇ ਉਹਨੂੰ ਦੱਬ ਕੇ ਮੈਨੂੰ ਸਫਲ ਬਣਾਓ।
ਇੱਕ ਨੰਬਰ ਤੇ ਹੀ ਆਊਗਾ
ਇੱਕ ਨੰਬਰ ਬਰਕਰਾਰ ਰੱਖੋ ਬਸ।
ਜੀ ਡਾਕਟਰ ਸਾਹਿਬ, ਜਿੱਦਾਂ ਕਿਸਾਨਾਂ ਦਾ ਮੁੱਦਾ ਬਹੁਤ ਭਖਿਆ ਹੋਇਆ, ਤੁਸੀਂ ਦੇਖਿਆ ਹੀ ਆ ਕਿ ਅੱਜ ਪ੍ਰਿਯੰਕਾ ਗਾਂਧੀ ਵੀ ਆਏ ਸੀ, ਉਹਨਾਂ ਨੇ ਕਿਹਾ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਹੈ ਜਿਹੜੀ ਕਿ ਦਿੱਤੀ ਜਾਊਗੀ। ਤੁਹਾਨੂੰ ਲੱਗਦਾ ਕਿ ਕਾਂਗਰਸ ਪਾਰਟੀ ਆਪਣੇ ਵਾਅਦਿਆਂ ਤੇ ਪੂਰੀ ਉਤਰੇਗੀ?
ਬਿਲਕੁਲ ਬਿਲਕੁਲ।
ਜੀ
ਸਾਰੇ ਸੂਬਿਆਂ ਤੋਂ ਉੱਤਰ।
ਉੱਥੇ ਜਿਹੜੇ ਵਾਅਦੇ ਰਾਹੁਲ ਗਾਂਧੀ ਜੀ ਨੇ ਕੀਤੇ, ਉਹ ਸਾਰੇ ਦੇ ਸਾਰੇ ਲਾਗੂ ਕਰਤੇ।
ਜੀ
ਔਰ ਕੇਂਦਰ ਸਰਕਾਰ ਦਾ ਤਾਂ ਬਜਟ ਹੀ ਬਹੁਤ ਵੱਡਾ, 50 ਲੱਖ ਕਰੋੜ ਦਾ ਬਜਟ ਆ, ਉੱਥੇ ਤਾਂ ਕੋਈ ਮੁੱਦਾ ਹੀ ਨਹੀਂ ਹੈ ਲਾਗੂ ਕਰਨ ਦਾ, ਤੇ ਉਹ ਲਾਗੂ ਹੋਣਗੀਆਂ, ਬਿਲਕੁਲ ਹੋਣਗੀਆਂ।
ਜੀ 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 ਜੀ। ਤੇ ਮੇਰਾ ਇੱਕ ਹੋਰ ਸਵਾਲ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਵੇਂ ਕਿ ਸਾਰੀਆਂ ਪਾਰਟੀਆਂ ਨੇ ਆਪਣੇ ਸਿਆਸੀ ਉਮੀਦਵਾਰ ਸਿਆਸੀ ਅਖਾੜੇ ਦੇ ਵਿੱਚ ਉਤਾਰੇ ਹੋਏ ਨੇ, ਤੁਹਾਨੂੰ ਲੱਗਦਾ ਕਿ ਤੁਸੀਂ ਸਾਰਿਆਂ ਨੂੰ ਹੁਣ ਟੱਕਰ ਦਵੋਗੇ? ਜਿਵੇਂ
ਟੱਕਰ ਦਓਗੇ, ਉਹ ਟੱਕਰ ਸਾਨੂੰ ਦੇਣ।
ਹੂੰ
ਆ ਇਸ ਤਰ੍ਹਾਂ ਦੀ ਇੱਕ ਮੀਟਿੰਗ ਵੀ ਇਹੋ ਜਿਹੀ ਕਰਾ ਕੇ ਕੋਈ ਇਹੋ ਜਿਹੀ ਇੱਕ ਮੀਟਿੰਗ ਕਰਕੇ ਦਿਖਾ ਦੇਣ ਨਾ।
ਡਾਕਟਰ ਸਾਹਿਬ ਦੇ ਮੁਕਾਬਲੇ 'ਚ ਕੋਈ ਕੈਂਡੀਡੇਟ ਹੀ ਨਹੀਂ ਹੈ,
ਹੂੰ ਜੀ
ਉਹ ਤਾਂ ਮੀਟਿੰਗਾਂ ਤੋਂ ਹੀ ਭੱਜ ਰਹੇ ਆ, ਉਹਨਾਂ ਤੋਂ ਮੀਟਿੰਗ ਹੀ ਨਹੀਂ ਹੋ ਰਹੀ।
ਜੀ।
ਬੰਦੇ ਨਹੀਂ ਜੁੜ ਰਹੇ।
ਹਾਂ,
ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਤੁਹਾਨੂੰ ਐਮਪੀ ਦੀ ਸੀਟ ਮਿਲੀ ਆ, ਤੇ ਹੁਣ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਲਈ ਚੋਣ ਲੜਨੀ ਕਿੰਨੀ ਕੁ ਸੌਖੀ ਆ ਜਾਂ ਕਿੰਨੀ ਕੁ ਔਖੀ ਆ?
ਮੇਰੇ ਲਈ ਤਾਂ ਸੌਖੀ ਆ, ਕਿਉਂਕਿ ਮੈਂ ਪਾਰਲੀਮੈਂਟ 'ਚ ਬੋਲਿਆ ਔਰ ਲੋਕਾਂ ਦੇ ਕੰਮ ਕਰਾ ਕੇ ਦਿੱਤੇ ਆ, ਔਰ ਲੋਕ ਮੇਰੇ ਨਾਲ ਨੇ।
ਲੋਕ ਡਾਕਟਰ ਸਾਹਿਬ ਦੇ ਨਾਲ ਨੇ,
ਆ ਦੇਖ ਲਓ, ਤਾੜੀਆਂ ਵਜਾਉਂਦੇ ਆ।
ਕੱਲ ਸਰ ਮੰਡੀ ਦੇ ਵਿੱਚ
ਲੋਕ ਨਾਲ ਨੇ
ਕੋਈ
15 ਬੰਦੇ ਇਕੱਠੇ ਹੋਏ ਨੇ।
ਔਰ ਬਹੁਤ ਅੱਗੇ ਨਾਲੋਂ ਬਹੁਤ ਭਾਰੀ ਗਿਣਤੀ 'ਚ ਡਾਕਟਰ ਸਾਹਿਬ ਜਿੱਤ ਕੇ ਫਤਿਹਗੜ੍ਹ ਹਲਕੇ 'ਚੋਂ ਜਾਣਗੇ। ਉਹ ਸ਼ਹੀਦਾਂ ਦਾ ਆਸ਼ੀਰਵਾਦ ਹੈ ਔਰ ਡਾਕਟਰ ਦੀ ਜਿੱਤ ਇੱਕ ਇਤਿਹਾਸਿਕ ਪੰਜਾਬ ਦੀ ਜਿੱਤ ਹੋਊਗੀ, ਸਾਰਿਆਂ ਨਾਲੋਂ ਵੱਧ ਇਹ ਵੋਟਾਂ ਤੋਂ ਡਾਕਟਰ ਸਾਹਿਬ ਜਿੱਤਣਗੇ।
ਹਾਂਜੀ,
ਕਾਂਗਰਸ ਪਾਰਟੀ ਜਿਸ ਤਰ੍ਹਾਂ ਉਮੀਦਵਾਰ ਐਲਾਨ ਦਿੱਤਾ ਹੈ, ਕਿੱਦਾਂ ਚੱਲ ਰਿਹਾ ਸਿਆਸੀ ਅਖਾੜਾ, ਕਿੰਨਾ ਕੁ ਭਖਿਆ ਹੋਇਆ ਲੱਗਦਾ?
ਅੱਜ ਜਿਹੜਾ ਸਾਡਾ ਸਿਆਸੀ ਅਖਾੜਾ ਪੂਰਾ ਭਖਿਆ ਹੋਇਆ ਹੈ। ਅੱਜ ਹਰ ਇੱਕ ਦੀ ਜ਼ੁਬਾਨ ਤੇ ਇੱਕੋ ਨਾਮ ਹੈ, ਡਾਕਟਰ ਅਮਰ ਸਿੰਘ।
ਬੈਲਟ ਪੇਪਰ ਤੇ ਵੀ ਇੱਕ ਨੰਬਰ ਹੈ ਤੇ ਵੈਸੇ ਵੀ ਅਸੀਂ ਪੰਜਾਬ ਦੇ ਵਿੱਚੋਂ ਇੱਕ ਨੰਬਰ ਤੇ ਆ ਕੇ ਸਭ ਤੋਂ ਵੱਡੇ ਮਾਰਜਨ ਤੇ ਜਿੱਤ ਕੇ ਅਸੀਂ ਇਹਨਾਂ ਨੂੰ ਆਪਣੇ ਕੇਂਦਰ ਸਰਕਾਰ 'ਚ ਮੰਤਰੀ ਬਣਾਉਣ ਜਾ ਰਹੇ ਹਾਂ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਡਾਕਟਰ ਅਮਰ ਸਿੰਘ ਜਿੰਦਾਬਾਦ, ਬਲਜੀਤ ਸਿੰਘ ਨਾਗਰਾ ਜਿੰਦਾਬਾਦ, ਹੱਥ ਪੰਜਾ ਜਿੰਦਾਬਾਦ, ਹੱਥ ਪੰਜਾ
ਬਸ 2 ਮਿੰਟ।
ਡਾਕਟਰ ਅਮਰ ਸਿੰਘ ਜੀ, ਮੇਰਾ ਇੱਕ ਸਵਾਲ ਤੁਹਾਨੂੰ ਹੋਰ ਸੀਗਾ ਤੇ ਕਾਂਗਰਸ ਪਾਰਟੀ ਦੇ ਵਿੱਚੋਂ ਜਿਸ ਤਰ੍ਹਾਂ ਜੀਪੀ ਨਾ ਆਪਣੀ ਪਾਰਟੀ ਛੱਡ ਕੇ ਆਏ, ਤੁਹਾਨੂੰ ਕੀ ਲੱਗਦਾ ਆ?
ਅਜੇ ਸਾਡੇ ਅੱਗੇ ਵੀ
ਝਾੜੂ ਦਾ ਢਿੱਲੇ ਢਿੱਲੇ ਹੋ ਗਿਆ ਜੀ, ਝਾੜੂ ਦੇ ਬੱਲੇ ਹੈ ਹੀ
ਜੀ।
ਇਹ ਸਿਧਾਂਤਹੀਨ ਲੋਕ ਨੇ, ਇਹ ਸਿਧਾਂਤਾਂ 'ਚ ਵਿਸ਼ਵਾਸ ਨਹੀਂ ਕਰਦੇ।
ਕੁਝ ਨਹੀਂ, ਇਹਦਾ ਢਿੱਲੇ ਢਿੱਲਾ ਹੋ ਗਿਆ।
ਜੀ।
ਸਿਧਾਂਤਹੀਨ ਲੋਕ ਨੇ, ਜਿੱਥੋਂ ਫਾਇਦਾ ਮਿਲਦਾ ਉੱਥੇ ਭੱਜ ਜਾਂਦੇ ਆ।